ਭਗੌੜੇ ਅੱਤਵਾਦੀ ਅਤੇ ਭਾਰਤ ਦੇ ਵਿੱਚ ਮੋਸਟ ਵਾਂਟਡ dawood ibrahim ਦੀ ਸਿਹਤ ਖਰਾਬ ਦੱਸੀ ਜਾ ਰਹੀ ਹੈ। ਲਗਾਤਾਰ ਇਹ ਸਵਾਲ ਚੁੱਕੇ ਜਾ ਰਹੇ ਨੇ, ਲਗਾਤਾਰ ਇਹ ਸੁਰਖੀਆਂ ਬਣਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਅਜੇ ਤੱਕ ਨਿਰਧਾਰਤ ਟਿੱਪਣੀ ਕੋਈ ਨਹੀਂ ਕੀਤੀ ਗਈ, ਪਰ ਜ਼ਰੂਰ ਹੁਣ ਤੱਕ ਭਾਵੇਂ ਉਹ pakistan ਦਾ ਮੀਡੀਆ ਹੋਵੇ, ਭਾਵੇਂ ਉਹ ਭਾਰਤ ਦਾ ਮੀਡੀਆ ਹੋਵੇ, ਭਾਵੇਂ ਉਹ ਖੂਫੀਆ ਏਜੰਸੀਆਂ ਹੋਣ ਜਾਂ ਫਿਰ ਅੰਤਰਰਾਸ਼ਟਰੀ ਮੀਡੀਆ ਹੋਵੇ, ਕਿਆਸ ਰਾਈਆਂ ਜਿਹੜੀਆਂ ਨੇ ਉਹ ਬਤੌਰ ਸੁਰਖੀਆਂ ਛਾਪਦਾ ਪਿਆ। ਔਰ ਨਾਲ ਦੀ ਨਾਲ dawood ibrahim ਨੂੰ ਜ਼ਹਿਰ ਦੇਣ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ dawood ibrahim karachi ਦਾ ਪਰਮਾਨੈਂਟ ਰੈਜ਼ੀਡੈਂਟ ਹੈ ਔਰ ਕਰਾਚੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੋਣ ਦੀਆਂ ਖਬਰਾਂ ਇਸ ਵੇਲੇ ਸਰਫੇਸ ਕਰ ਰਹੀਆਂ ਨੇ, ਇਸ ਵੇਲੇ ਸਾਹਮਣੇ ਆ ਰਹੀਆਂ ਨੇ। ਪਰ ਇਹਨਾਂ ਖਬਰਾਂ ਦੇ ਵਿੱਚ, ਇਹਨਾਂ ਅਫਵਾਹਾਂ ਦੇ ਵਿੱਚ, ਅਫਵਾਹਾਂ ਜਾਂ ਸੱਚਾਈ, ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਅਜੇ ਤੱਕ ਬਿਲਕੁਲ ਵੀ ਦੱਸੀ ਨਹੀਂ ਜਾ ਸਕਦੀ। ਫਿਲਹਾਲ ਇਹੀ ਖਬਰਾਂ ਲੰਘੇ ਐਤਵਾਰ ਤੋਂ ਸਾਹਮਣੇ ਆ ਰਹੀਆਂ ਨੇ, ਜਦੋਂ ਤੋਂ dawood ibrahim ਦੀ ਸਿਹਤ ਖਰਾਬ ਬਾਰੇ ਖਬਰਾਂ ਸਾਹਮਣੇ ਆਉਣ ਲੱਗੀਆਂ। ਦਰਅਸਲ ਸਭ ਤੋਂ ਪਹਿਲਾਂ ਐਤਵਾਰ ਨੂੰ ਮੁੰਬਈ ਦੇ ਵਿੱਚ ਇਹ ਅਫਵਾਹ ਜਾਂ ਸੱਚਾਈ ਜੋ ਵੀ ਹੈ ਉਹ ਫੈਲੀ। ਉਦੋਂ dawood ibrahim ਦੇ ਹਸਪਤਾਲ ਦੇ ਵਿੱਚ ਦਾਖਲ ਹੋਣ ਬਾਰੇ ਖਬਰ ਫੈਲੀ ਔਰ ਨਾਲ ਦੀ ਨਾਲ ਇਸ ਹਸਪਤਾਲ ਦੇ ਵਿੱਚ ਦਾਖਲ ਹੋਣ ਦੀ ਖਬਰ ਦਾ ਅਸਲ ਕਾਰਨ ਜ਼ਹਿਰ ਸਾਹਮਣੇ ਆਉਣ ਲੱਗ ਗਿਆ। ਦੱਸਿਆ ਜਾ ਰਿਹਾ ਸੀ ਕਿ dawood ibrahim ਨੂੰ ਜ਼ਹਿਰ ਦਿੱਤਾ ਗਿਆ, ਪਰ ਇਸ ਮਾਮਲੇ ਨੂੰ ਲੈ ਕੇ ਅਜੇ ਤੱਕ ਨਾ ਤਾਂ pakistan ਵੱਲੋਂ ਕੋਈ ਕਿਸੇ ਤਰ੍ਹਾਂ ਦੀ ਟਿੱਪਣੀ ਦਿੱਤੀ ਗਈ ਹੈ, ਨਾ ਹੀ ਖੂਫੀਆ ਏਜੰਸੀਆਂ ਵੱਲੋਂ ਇਸ ਉੱਤੇ ਕੋਈ ਪੁਸ਼ਟੀ ਕੀਤੀ ਗਈ ਹੈ। ਯਾਨੀ ਕਿ ਕਿਆਸ ਰਾਈਆਂ ਹੀ ਦੱਸੀਆਂ ਜਾ ਰਹੀਆਂ ਨੇ। ਯਾਨੀ ਕਿ ਭਾਰਤ ਦੇ ਵਿੱਚ ਮੋਸਟ ਵਾਂਟਡ ਗੈਂਗਸਟਰ ਜਿਹੜਾ ਔਰ ਭਗੌੜਾ ਗੈਂਗਸਟਰ ਜਾਂ ਅੱਤਵਾਦੀ ਦੱਸਿਆ ਜਾਂਦਾ ਜਿਹੜਾ dawood ibrahim, ਉਸ ਦੀ ਸਿਹਤ ਖਰਾਬ ਦੀ ਖਬਰ ਅਜੇ ਤੱਕ ਕੋਈ ਪੁਸ਼ਟੀ ਦਾ ਸਾਹਮਣਾ ਨਹੀਂ ਕਰ ਸਕੀ, ਉਸ ਦੇ ਬਾਰੇ ਕੋਈ ਪੁਸ਼ਟੀ ਨਹੀਂ ਕੀਤੀ ਗਈ। ਪਰ ਲਗਾਤਾਰ ਇਹ ਖਬਰਾਂ ਫੈਲ ਰਹੀਆਂ ਨੇ ਕਿ dawood ibrahim ਦੀ ਸਿਹਤ ਖਰਾਬ ਹੋ ਗਈ, ਲਗਾਤਾਰ ਇਹ ਖਬਰ ਫੈਲ ਰਹੀ ਹੈ ਕਿ dawood ibrahim ਨੂੰ ਜ਼ਹਿਰ ਦਿੱਤਾ ਗਿਆ ਔਰ ਲਗਾਤਾਰ ਇਹ ਖਬਰ ਫੈਲ ਰਹੀ ਹੈ ਕਿ ਕਰਾਚੀ ਦੇ ਇੱਕ ਹਸਪਤਾਲ ਦੇ ਵਿੱਚ dawood ibrahim ਨੂੰ ਭਰਤੀ ਕਰਵਾਇਆ ਗਿਆ। ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਕੋਈ ਨਿਰਧਾਰਿਤ ਟਿੱਪਣੀ ਸਾਹਮਣੇ ਨਹੀਂ ਆ ਸਕੀ। ਤੁਹਾਨੂੰ ਇਹ ਦੱਸ ਦਈਏ ਕਿ dawood ibrahim ਦੇ ਖਿਲਾਫ ਭਾਰਤ ਦੇ ਵਿੱਚ ਕਈ ਮਾਮਲੇ ਨੇ ਔਰ ਮੋਸਟ ਵਾਂਟਡ ਕ੍ਰਿਮੀਨਲ ਹੈਗਾ dawood ibrahim Bharat ਦੇ ਵਿੱਚ। ਜਿਸ ਤਰ੍ਹਾਂ ਵੱਖ-ਵੱਖ ਕੇਸ ਉਸ ਉੱਤੇ ਦਰਜ ਨੇ, ਉਹਨਾਂ ਦੇ ਵਿੱਚ ਭਾਰਤ ਵਿਰੋਧੀ ਗਤੀਵਿਧੀਆਂ ਵੀ ਇਨਵੋਲਵਡ ਨੇ, ਉਹਨਾਂ ਦੇ ਵਿੱਚ ਜਾਨੀ ਹਮਲੇ ਵੀ ਇਨਵੋਲਵਡ ਨੇ, ਉਹਨਾਂ ਦੇ ਵਿੱਚ ਵੱਖ-ਵੱਖ ਕਿਸਮ ਦੇ ਹੋਰ ਅਪਰਾਧ ਵੀ ਇਨਵੋਲਵਡ ਨੇ ਔਰ dawood ibrahim ਮੋਸਟ ਵਾਂਟਡ ਹੈਗਾ ਭਾਰਤ ਦੇ ਵਿੱਚ। ਉੱਨੀ ਸੌ ਤਰਾਨਵੇਂ ਦੇ ਵਿੱਚ ਮੁੰਬਈ ਦੇ ਵਿੱਚ ਵੱਖ-ਵੱਖ ਬੰਬ ਧਮਾਕੇ ਜਿਹੜੇ ਹੋਏ ਸੀ, ਬੰਬ ਧਮਾਕਿਆਂ ਦੀ ਲੜੀ ਸੀ, ਉਸ ਦੇ ਵਿੱਚ ਵੀ dawood ibrahim ਦਾ ਨਾਮ ਜੋੜਿਆ ਜਾ ਚੁੱਕਿਆ ਸੀ। ਖੈਰ, ਇਸ ਤੋਂ ਇਲਾਵਾ ਤੁਹਾਨੂੰ ਇਹ ਦੱਸ ਦਈਏ ਕਿ ਸੱਤ ਸਾਲ ਪਹਿਲਾਂ dawood ibrahim ਦੇ ਕੁਝ ਭਰਾ ਜਿਹੜੇ ਗ੍ਰਿਫਤਾਰ ਕੀਤੇ ਗਏ ਸਨ, ਉਹਨਾਂ ਵੱਲੋਂ ਇਹ ਸਾਫ਼ ਪੁਸ਼ਟੀ ਕੀਤੀ ਗਈ ਸੀ ਕਿ dawood ibrahim karachi ਦਾ ਪਰਮਾਨੈਂਟ ਰੈਜ਼ੀਡੈਂਟ ਹੈਗਾ ਤੇ ਉੱਥੇ ਹੀ ਰਹਿੰਦਾ।
ਹੁਣ ਇਸ ਵੇਲੇ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ ਉਹ ਸੱਚ ਨੇ ਜਾਂ ਝੂਠ, ਇਹਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ, ਜਾਂ ਮਹਿਜ਼ ਅਫਵਾਹਾਂ ਨੇ, ਇਹ ਵੀ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਫਿਲਹਾਲ ਕਿਆਸਰਾਈਆਂ ਸਾਹਮਣੇ ਆ ਰਹੀਆਂ ਕਿ ਦਾਊਦ ਇਬਰਾਹਿਮ ਦੀ ਸਿਹਤ ਜਿਹੜੀ ਆ ਉਹ ਖਰਾਬ ਹੈ ਔਰ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਹ ਵੀ ਕਿਹਾ ਜਾ ਰਿਹਾ ਕਿ ਦਾਊਦ ਇਬਰਾਹਿਮ ਨੂੰ ਜ਼ਹਿਰ ਦਿੱਤਾ ਗਿਆ ਔਰ ਅਜੇ ਤੱਕ ਇਸ ਮਾਮਲੇ ਤੇ ਕੋਈ ਨਿਰਧਾਰਿਤ ਟਿੱਪਣੀ ਸਾਹਮਣੇ ਨਹੀਂ ਆ ਸਕੀ। ਪਰ ਦੂਜੇ ਪਾਸੇ ਜ਼ਰੂਰ pakistan ਦਾ ਜਿਹੜਾ ਮੀਡੀਆ ਹੈ, ਖਾਸ ਕਰਕੇ ਇੰਟਰਨੈਟ ਜਿਹੜਾ ਹੈਗਾ, ਇੰਟਰਨੈਟ ਸੇਵਾਵਾਂ ਨੇ, ਫੇਸਬੁੱਕ ਤੇ ਐਕਸ ਸੇਵਾਵਾਂ ਨੇ, ਉਹਨਾਂ ਨੂੰ ਹੋਲਡ ਕਰ ਲਿਆ ਗਿਆ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਥੋੜੀ ਦੇਰ ਵਾਸਤੇ, ਤਾਂ ਕਿ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਉਹ pakistan ਤੋਂ ਬਾਹਰ ਅਜੇ ਨਾ ਜਾ ਸਕੇ। ਹੋ ਸਕਦਾ ਕਿ ਇਸ ਗੱਲ ਦੇ ਵਿੱਚ ਕੁਝ ਸੱਚਾਈ ਹੋਵੇ, ਪਰ ਇਹ ਵੀ ਹੋ ਸਕਦਾ ਕਿ ਇਹ ਗੱਲ ਸਿਰਫ ਇੱਕ ਅਫਵਾਹ ਹੋਵੇ, ਕਿਉਂਕਿ ਜੇ ਸੁਣੀਏ ਉੱਚ ਅਧਿਕਾਰੀਆਂ ਦੀਆਂ ਗੱਲਾਂ ਤੇ ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਇਹੋ ਜਿਹੀਆਂ ਅਫਵਾਹਾਂ ਆਮ ਸਰਫੇਸ ਕਰਦੀਆਂ ਨੇ ਤਾਂ ਕਿ ਧਿਆਨ ਜਿਹੜਾ ਉਹ ਭਟਕਾਇਆ ਜਾ ਸਕੇ। ਪਰ ਇਸ ਮਾਮਲੇ ਨੂੰ ਲੈ ਕੇ ਨਿਰਧਾਰਤ ਟਿੱਪਣੀ ਆਉਣ ਦੀ ਉਡੀਕ ਅਜੇ ਤੱਕ ਕੀਤੀ ਜਾ ਰਹੀ ਹੈ। ਜੋ ਵੀ ਹੋਏਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.